پيئو جاگو رشے ڇڏو اور بچو رشے ڇڏو اور بچو پيئو جاگو

multim Bacon titan 福 ਦੋ ਦੋ ਦੀ ਲਾਈਨ ਕਰਨਾ ਨਸ਼ਾ ਕਰਨਾ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਆਜੋ ਆਜੋ ਫਰਾਜ ਜੀ ਜਰਨੀ ਕੱਟੀ ਹੋਈ ਚੰਗਰ ਜੀ ਅੱਜ ਨਗਰ ਕੌਂਸਲ ਵੱਲੋਂ ਇੱਕ ਮੁਲਾਜ਼ਮਾਂ ਵੱਲੋਂ ਸਾਰੇ ਤੇ ਬੱਚਿਆਂ ਵੱਲੋਂ ਸਾਰੇ ਸੈਰ ਨੇ ਇਕੱਠਾ ਹੋ ਕੇ ਕ੍ਰੈਲੀ ਕੱਢੀ ਆ ਤੇ ਜਿਸ ਦੇ ਵਿੱਚ ਸਾਰੇ ਸਾਡੇ ਹਿੱਸਾ ਲੈ ਰਹੇ ਨੇ ਸਾਡੇ ਪ੍ਰਧਾਨ ਜੀ ਹਿੱਸਾ ਲੈ ਰਹੇ ਨੇ ਸਾਡੇ ਗੁਰਦੁਆਰੇ ਦੇ ਪ੍ਰਧਾਨ ਜੀ ਨਗਰ ਕੌਂਸਲ ਦੇ ਸਾਰੇ ਨੇ ਤੇ ਸਾਰੇ ਆਹ ਹਿੱਸਾ ਲੈ ਰਹੇ ਵੀ ਰਾਜਪ੍ਰੇਜ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਵਕਣ ਦਿੱਤਾ ਜਾਵੇ ਲੋਕਾਂ ਨੂੰ ਕੀ ਅਪੀਲ ਕਰ ਲੋਕਾਂ ਨੂੰ ਅਸੀਂ ਆਹੇ ਅਪੀਲ ਕਰਾਂਗੇ ਜੇਕਰ ਕੋਈ ਨਸ਼ਾ ਪਿੰਦਾ ਆ ਜੇ ਲੋ ਸਾਡੇ ਕੋਲ ਲੈ ਆਓ ਅਸੀਂ ਦਾਖਲ ਕਰਾਵਾਂਗੇ ਜਿਹੜਾ ਕੋਈ ਵੇਚਦਾ ਹੈ ਉਹਦੇ ਬਾਰੇ ਸਾਨੂੰ ਦੱਸੋ ਅਸੀਂ ਉਹਦੇ ਖਿਲਾਫ ਐਫਆਈਆ ਦਰਜ ਕਰਾਉਂਦੇ ਹਾਂ ਆਓ ਜੀ ਸਰਾਂ ਜੀ ਜੈਲੀ ਗੱਡੀ ਵਿੱਚ ਕੀ ਕੰਮ ਕਰਨਾ ਹੈ ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿਉਂਕਿ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਅਤੇ ਨਸ਼ਿਆਂ ਦੇ ਖਿਲਾਫ ਸਾਰਿਆਂ ਨੂੰ ਆਪਣੀ ਇਕੱਠੇ ਹੋ ਕੇ ਇਹਦੇ ਖਿਲਾਫ ਜੰਗ ਲੜਨੀ ਪੈਗੀ ਅੱਜ ਬੜੀ ਖੁਸ਼ੀ ਹੈ ਜੋ ਅ ਰਿਸਪੈਕਟਡ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁਧ ਨਸ਼ਿਆਂ ਦੇ ਵਿਰੁੱਧ ਬੱਚਾ ਦੇ ਅੰਦਰ ਬੜਾ ਤਾਲਮੇਲ ਹੈ ਬੜਾ ਹੀ ਜੋਸ਼ ਹੈ ਬੱਚੇ ਦੇ ਅੰਦਰ ਜੋ ਨਗਰ ਕੌਂਸਲ ਰਾਜਪੁਰਾ ਦੇ ਸਹਿਯੋਗ ਨਾਲ ਰੈਲੀ ਦਾ ਆਯੋਜਨ ਕੀਤਾ ਗਿਆ ਤੇ ਜੋ ਪੁਲਿਸ ਦੇ ਇੰਸਪੈਕਟਰ ਸਾਹਿਬ ਹੈ ਬਲਵਿੰਦਰ ਸਿੰਘ ਜੀ ਇਹ ਵੀ ਪੂਰਾ ਕੋਆਪਰੇਟ ਕਰ ਰਹੇ ਹਨ ਤੇ ਬਾਕੀ ਸਾਡੀ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਲੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ ਇੱਕ ਯੁਧ ਨਸ਼ਾ ਵਿਰੋਧੀ ਪੰਜਾਬੀਓ ਜਾਗੋ ਨਸ਼ੇ ਛੱਡੋ ਕੱਢੋ ਇਹ ਸਾਡੀ ਸਾਰਿਆਂ ਨੂੰ ਹੀ ਇਹ ਬੇਨਤੀ ਹੈ ਜੀ ਸਤਿ ਸ਼੍ਰੀ ਅਕਾਲ ਅਵਤਾਰ ਚੰਦ ਈਓ ਰਾਜਪੁਰਾ ਰਾਜ ਦੀ ਜੇਰੀ ਲੈ ਕੇ ਬੱਧੀ ਹੈ ਪੰਜਾਬ ਕਾ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲੀ ਵੀ ਇੱਕ ਨਸ਼ਾ ਯੋਧ ਨਸ਼ਿਆਂ ਵਿਰੁੱਧ ਇਹਦੇ ਤਹਿਤ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਤਿਆਗਣ ਲਈ ਤੇ ਨਸ਼ਿਆਂ ਦੇ ਖਿਲਾਫ ਲਾਈਵ ਲੜਾਈ ਲੜਨ ਲਈ ਅਸੀਂ ਜਿਦੇ ਘਦਾਰਾਂ ਦੇ ਸਹਿਯੋਗ ਨਾਲ ਨਗਰ ਕੌਂਸਲ ਨੇ ਰੈਲੀ ਕੱਢੀ ਸੀ ਇਹ ਦੇ ਵਿੱਚ ਸਕੂਲਰ ਸਕੂਲ ਮੁਕਤ ਸਕੂਲ ਪਟੇਲ ਕੋਲੇ ਪਟੇਲ ਸਕੂਲ ਸੀਐਮ ਮੋਰੋ ਸਕੂਲ ਤੇ ਮਿਊਨਿਸਪਲ ਸਟਾਫ ਲਗਭਗ 400 ਅਜਿਹੇ ਸਟਾਫ ਨੇ ਅੱਜ ਰੈਲੀ ਕੱਢੀ ਕਿੱਥੇ ਸ਼ੁਰੂ ਕਿੱਥੇ ਸਮਾਪਤੀ ਕਰੀ ਇਹ ਰੈਲੀ ਸਾਡੀ ਫੁਆਰਾ ਚੌਂਕ ਤੋਂ ਸ਼ੁਰੂ ਹੋਈ ਸੀ ਫੁਆਰਾ ਚੌਂਕ ਤੋਂ ਹੁੰਦੀ ਹੋਈ ਪੀਐਨ ਕਾਲਜ ਰੋਡ ਹਸਪੀਟਲ ਰੋਡ ਹਸਪੀਟਲ ਰੋਡ ਤੋਂ ਗੁਰਦੁਆਰਾ ਸਿੰਘ ਸਵਰ ਰੋਡ ਤੇ ਵਿਚਰ ਕਰਦੇ ਹੋਏ ਤੇ ਟਾਲੀਆ ਚੌਂਕ ਤੇ ਸਮਾਪਤ ਹੋਈ ਸਾਡੀ ਕੀ ਕਹਿਣਾ ਜਦੋਂ ਸ਼ਹਿਰਾਂ ਸਿਰ ਮੱਛੀ ਬਾਰੇ ਗਏ ਹੈ ਜਿਵੇਂ ਕਿ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਸਿੰਘ ਦੀ ਮੁਹਿੰਮ ਚੱਲ ਰਹੀ ਹੈ ਸਾਡੇ ਮੈਡਮ ਵਿਧਾਇਕ ਨੀਨਾ ਮਿੱਤਲ ਜੀ ਵੀ ਕਰ ਰਹੇ ਸਾਰਿਆਂ ਨੂੰ ਨੋਜਵਾਨਾਂ ਨੂੰ ਅਪੀਲ ਕਰ ਰਹੇ ਨਸ਼ਾ ਛੱਡੋ ਮੈਂ ਵੀ ਸਾਰਿਆਂ ਨੂੰ ਇਹ ਬੇਨਤੀ ਕਰ ਰਿਹਾ ਨਸ਼ਾ ਛੱਡੋ ਨਸ਼ਾ ਤਿਆਗੋ ਜੇਕਰ ਕੋਈ ਤੁਹਾਡੇ ਸ਼ਹਿਰ ਦੇ ਵਿੱਚ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਹੈ ਉਹਦੇ ਬਾਰੇ ਪੰਜਾਬ ਸਰਕਾਰ ਨੇ ਇੱਕ ਵਟਸਐਪ ਨੰਬਰ ਜਾਰੀ ਕੀਤਾ ਹੋਇਆ ਹੈ 97 79 100 ਤੇ 200 ਜੇਕਰ ਕਿਸੇ ਵੀ ਸ਼ਹਿਰ ਵਾਸੀ ਨੂੰ ਪਤਾ ਲੱਗ ਰਿਹਾ ਕੋਈ ਬੰਦਾ ਸ਼ਹਿਰ 'ਚ ਨਸ਼ੇ ਦਾ ਵਪਾਰ ਕਰ ਰਿਹਾ ਨਸ਼ਾ ਵੇਚ ਰਿਹਾ ਤਾਂ ਇਸ ਨੰਬਰ ਤੇ WhatsApp ਕਰੋ ਉਸ ਦੀ ਜਿਹੜੀ ਜਾਣਕਾਰੀ ਗੁਪਤ ਰੱਖ ਕੇ ਸਰਕਾਰ ਨਸ਼ਾ ਵੇਚਣ ਵਾਲੇ ਦੇ ਖਿਲਾਫ ਕੜਵੀ ਤੇ ਜਿਹੜੀ ਸਖਤ ਕਾਰਵਾਈ ਕਰੇਗੀ ਮੇਰੀ ਇਹ ਹੀ ਬੇਨਤੀ ਹੈ ਸਾਰਿਆਂ ਨੂੰ ਨਸ਼ਾ ਛੱਡੋ